ਤੁਹਾਡਾ ਧੰਨਵਾਦ ਜੋ ਪਿਆਰ ਤੁਸੀਂ ਦੇ ਰਹੇ ਹੋ, ਇਹਨੂੰ ਕਿਸੇ ਕਰੰਸੀ 'ਚ ਮਾਪਿਆ ਤੋਲਿਆ ਨਹੀਂ ਜਾ ਸਕਦਾ। ਮੈਂ ਅੱਜ ਪਹਿਲਾਂ ਮੋਗੇ ਜਾਊਂਗਾ, ਵਲੰਟੀਅਰ ਮੀਟਿੰਗ ਹੈ, ਫਿਰ ਉਸ ਤੋਂ ਬਾਅਦ ਫਿਰ ਜਲੰਧਰ ਵਲੰਟੀਅਰ ਮੀਟਿੰਗ ਹੈ। ਰਸਤੇ 'ਚ ਤੁਸੀਂ ਖੜ ਕੇ ਇੰਨਾ ਪਿਆਰ ਦੇ ਰਹੇ ਹੋ, ਇਹ ਮੈਂ ਤਾਂ ਸੋਚਿਆ ਨਹੀਂ ਸੀ। ਪਰ ਜਦੋਂ ਵੀ ਇੱਥੋਂ ਦੀ ਲੱਗੇ ਆਪਾਂ, ਮੈਂ ਜਦੋਂ ਪਿਛਲੀ ਵਾਰ ਪ੍ਰਚਾਰ ਕਰਨ ਵੇਲੇ ਰਾਤ ਨੂੰ ਇੱਥੇ ਆਤਿਸ਼ਬਾਜ਼ੀ
ਹਾਂ ਜੀ ਹਾਂ।
ਹਾਂਜੀ ਹਾਂਜੀ।
ਤੇ ਰਸਤੇ 'ਚ ਵੀ ਮਾਵਾਂ ਭੈਣਾਂ ਸਾਗ ਲੈ ਕੇ ਦੁੱਧ ਦੇ ਗਲਾਸੀਆਂ 'ਚ ਖੜੀਆਂ ਸੀ। ਸੋ ਮੋਰਿੰਡੇ ਵਾਲਿਓ, ਤੁਹਾਡੇ ਪਿਆਰ ਤੇ ਕੋਈ ਕੋਈ ਗੱਲ ਹੈ ਹੀ ਨਹੀਂ। ਉਹ ਇੱਕ ਵਾਰੀ ਫੇਰ ਹੁਣ ਮੌਕਾ ਹੀ ਆ ਗਿਆ ਕਿ ਜਿਹੜੇ ਥੋੜਾ ਬਹੁਤ ਸਹਿਕਦੇ ਜੇ ਨੇ, ਉਹਨਾਂ ਦਾ ਉਹਨਾਂ ਨੂੰ ਹੁਣ ਦੱਸ ਦੋ ਕਿ ਪੰਜਾਬ ਹੁਣ ਆਮ ਲੋਕਾਂ ਦੇ ਹੱਥਾਂ 'ਚ ਆ ਗਿਆ। ਔਰ ਤੁਹਾਡੇ ਨਾਲ ਤੁਹਾਡੇ ਵਰਗਿਆਂ ਦੋ ਸਾਲਾਂ ਦੇ ਵਿੱਚ ਮੈਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਦਾ, ਪਰ ਮੈਂ ਆਪਦੇ ਕੰਮ ਤੋਂ ਤੁਸੀਂ ਦੱਸ ਸਕਦਾ ਨਾ।
ਮਾਨ ਸਾਹਿਬ, ਕਿੱਕਲੀ ਦਾ ਸੁਣਾ ਦਿਓ ਜੀ।
ਦੋ ਸਾਲਾਂ ਦੇ ਵਿੱਚ ਬਿਜਲੀ ਦੇ ਬਿੱਲ ਨੱਬੇ ਪਰਸੈਂਟ ਘਰਾਂ ਨੂੰ ਜ਼ੀਰੋ ਆਉਂਦੇ ਆ, ਪੰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਮਿਲ ਗਈਆਂ। ਤੁਹਾਡੇ ਵੀ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਹੋਣਗੇ ਜਿਹਨਾਂ ਨੂੰ ਨੌਕਰੀ ਮਿਲੀ ਹੋਵੇ। ਬਿਨਾਂ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਨੌਕਰੀਆਂ ਮਿਲੀਆਂ ਨੇ। ਬਿਜਲੀ ਬਿਜਲੀ ਜਿਹੜੀ ਹੈ ਉਹ ਖੇਤਾਂ ਵਾਲੀ ਆਮ ਆਉਂਦੀ ਹੈ।
ਹਾਂਜੀ।
ਬਲਕਿ ਮੈਂ ਇਹ ਸੋਚਿਆ ਹੋਇਆ ਕਿ ਹਰੇਕ ਦਫ਼ਤਰ ਦਾ ਟਾਈਮ ਦਿਨ ਦਾ ਹੁੰਦਾ, ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦਾ। ਜ਼ਿਆਦਾਤਰ ਜਿੱਥੇ ਤੱਕ ਮੈਂ ਅਠਾਨਵੇਂ ਪਰਸੈਂਟ ਦਫ਼ਤਰ ਦਾ ਟਾਈਮ ਦਿਨ ਦਾ। ਸਿਰਫ ਇੱਕ ਕਿਸਾਨੀ ਹੈ ਜਿਹਦਾ ਕੋਈ ਟਾਈਮ ਨਹੀਂ, ਰਾਤ ਦੇ ਡੇਢ ਵਜੇ ਕਹਿੰਦੇ ਲਾਈਟ ਆਊਗੀ, ਨਾ ਪਹਿਲਾਂ ਸੌ ਸਕਦਾ ਹੈ, ਨਾ ਬਾਅਦ ਚ। ਸੋ ਅਸੀਂ ਫੈਸਲਾ ਕੀਤਾ ਹੈ ਕਿ ਬਿਜਲੀ ਦਿਓ ਹੀ ਦਿਨੇ ਕਿਸਾਨ ਨੂੰ, ਰਾਤ ਨੂੰ ਖੇਤਾਂ ਸੱਪਾਂ ਦੀਆਂ ਸਿਰੀਆਂ ਕਿਉਂ ਮਿੱਧਣੀਆਂ ਪੈਣ।
ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ।
ਬਹੁਤ ਸਾਰੇ ਕਿਸਾਨ ਬਜ਼ੁਰਗ ਮਿਲੇ, ਕਹਿੰਦੇ ਇਸ ਗੱਲ ਦਾ ਤਾਂ ਨਜ਼ਾਰਾ ਹੈ ਹੀ ਹੈ ਕਿ ਬਿਜਲੀ ਆਉਂਦੀ ਆਉਂਦੀ ਹੈ, ਪਰ ਇਸ ਗੱਲ ਦਾ ਵੀ ਨਜ਼ਾਰਾ ਹੈ ਕਿ ਕਣਕ ਪੱਕ ਗਈ, ਪੂਰੀ ਕਣਕ, ਇੱਕ ਦਿਨ ਵੀ ਰਾਤ ਨੂੰ ਖੇਤ ਨਹੀਂ ਗਏ ਅਸੀਂ, ਘਰੇ ਪਰਿਵਾਰ ਨਾਲ ਆਪਦਾ ਟਾਈਮ ਤੇ ਸੌਂਦੇ। ਸੋ ਤਾਂ ਥਰਮਲ ਪਲਾਂਟ ਆਪਾਂ ਨੇ ਖਰੀਦ ਲਿਆ,
ਆਈ ਵੀ ਦਸ ਦਸ ਘੰਟੇ ਹੈ ਜੀ।
ਲਗਾਤਾਰ ਹੀ ਚੱਲ ਰਹੀ ਹੈ।
ਹੁਣ ਇੰਡਸਟਰੀ ਤੋਂ ਵੀ ਬਿਜਲੀ ਸਸਤੀ ਦੇਵਾਂਗੇ, ਉਹਦੇ ਨਾਲ ਇੰਡਸਟਰੀ ਆਊਗੀ ਬਹੁਤ ਸਾਰੀ। ਇਸ ਤੋਂ ਇਲਾਵਾ ਜਿਹੜਾ ਆਪਾਂ ਨੇ ਸਿਲਸਿਲਾ ਸ਼ੁਰੂ ਕੀਤਾ ਘਰ ਘਰ ਰਾਸ਼ਨ ਦਾ, ਉਹ ਤੁਹਾਡੇ ਘਰਾਂ 'ਚ ਪਹੁੰਚਣ ਲੱਗ ਗਿਆ। ਉਹ ਤੁਹਾਡੇ ਘਰਾਂ 'ਚ ਪਹੁੰਚ, ਹਜੇ ਕੰਮ ਜਿਹੜੇ ਹੋਣਗੇ ਸਰਕਾਰੀ, ਉਹ ਆਪਾਂ ਜਿਹੜੇ ਨੇ ਤੁਹਾਡੇ ਕਹੇ ਤੇ ਕਿ ਕਿ- ਕਿੰਨੇ ਵਜੇ ਤੁਹਾਡੇ ਤੋਂ ਇਹ ਸਰਟੀਫਿਕੇਟ ਬਣਾਉਣਾ ਸੀ, ਕਾਗਜ਼ ਪੱਤਰ ਆਊਗਾ। ਹਾਂਜੀ, ਉਹ ਨਹੀਂ ਕੋਈ ਕੋਈ ਏਦਾਂ ਦਾ ਕੰਮ ਨਹੀਂ ਹੋਊਗਾ, ਕੋਈ ਏਦਾਂ ਦੀ ਫਾਈਲ ਮੈਂ ਸਾਈਨ ਨਹੀਂ ਕਰਦਾ ਜਿਹਦੇ ਨਾਲ ਲੋਕਾਂ ਦੀ ਜੇਬ ਤੇ ਕੋਈ ਭਾਰ ਪੈਂਦਾ ਹੋਵੇ।
ਯਾਰ ਇੱਕ ਸਾਈਡ ਤੇ ਲਿਆ ਮੈਨੂੰ ਬੱਚਾ
ਹਾਂ, ਇਹੋ ਜਿਹੀ ਫਾਈਲ ਮੈਂ ਕੋਈ ਛੱਡਦਾ ਨਹੀਂ ਜਿਹਦੇ ਨਾਲ ਲੀਡਰਾਂ ਦੀ ਜੇਬ ਤੋਂ ਜਿਹੜਾ ਥੋੜਾ ਲੁੱਟਿਆ ਹੋਇਆ ਪੈਸਾ ਨਿਕਲਦਾ
ਕਾਕੀ ਲੈਣ ਤੇ ਮੈਨੂੰ ਉੱਤੇ ਆ ਪਤਾ ਨਾ ਤੁਸੀਂ ਬੜੇ ਬੰਦੇ
ਨਿਕਲਦੇ।
ਹੋਵੇ।
ਇੱਕ ਇੱਕ ਮਾਨ ਸਾਹਿਬ ਗੱਲ ਕਰ ਸਕਦੇ ਜੀ?
ਪੰਜਾਬ
ਹਾਂ, ਕਰ ਲਓ। ਹਾਂ, ਛੇਤੀ ਕਰ ਲਾ।
ਏਰੀਆ ਜੀ ਸਾਡਾ,
ਉਹ ਕਰ ਲਾ ਜਿਹੜੇ
ਜਿਵੇਂ
ਮਾਨ ਸਾਹਿਬ, ਮੰਡੀਆਂ ਵਾਲਾ ਕਲੀਅਰ ਕਰਿਓ ਜੀ।
ਸਾਡੇ।
ਸਾਡਾ ਕੰਢੀ ਏਰੀਆ, ਸਾਡੇ ਛੋਟੇ
ਮੰਡੀਆਂ 'ਚ ਗੁੰਮਰਾਹ ਕਰਿਆ ਜਾਂਦਾ ਜੀ। ਮੰਡੀਆਂ
ਗੱਲ ਕਰਨੀ ਹੈ ਜੀ।
ਕਿਸਾਨ ਹੈ, ਇਹਨਾਂ ਨੂੰ ਟਿਊਬਵੈੱਲ ਦੇ ਛੋਟੇ ਨੂੰ ਦੋ ਕਿੱਲੇ ਵਾਲੇ ਨੂੰ ਟਿਊਬਵੈੱਲ ਦੇ ਕਨੈਕਸ਼ਨ ਜ਼ਰੂਰ ਜਾਰੀ ਕਰੋ।
ਮੰਡੀ ਵਾਲਾ ਕਲੀਅਰ ਕਰਿਓ ਮਾਨ ਸਾਹਿਬ।
ਬਿਲਕੁਲ ਜਾਰੀ ਕਰ
ਮਾਨ ਸਾਹਿਬ, ਇੱਕ ਮੰਡੀ ਵਾਲਾ ਕਲੀਅਰ ਕਰਿਓ ਜੀ।
ਹੋਰ ਦੇਖੋ, ਹੋਰ ਦੇਖੋ, ਕੱਸੀਆਂ ਦਾ ਪਾਣੀ, ਉਹ ਪੁਰਾਣੀਆਂ ਕੱਸੀਆਂ ਵੀਹ ਸਾਲ ਤੀਹ ਸਾਲ ਜਿਹੜੀਆਂ ਪੁਰਾਣੀਆਂ ਕੱਸੀਆਂ, ਸੂਏ ਬੰਦ ਹੋ ਗਏ ਸੀ, ਉਹ ਆਪਾਂ ਨੇ ਦੁਬਾਰਾ ਚਾਲੂ ਕਰਤੇ।
ਹੋ ਗਏ। ਦੇਖਿਆ ਤੇ ਸੈਲਫੀ ਲੈਣਾ ਬਾਈ। ਦੇਖੋ ਮਾੜੇ ਜਿਹੇ ਮਾੜੇ ਦੇਖੀ ਯਾਰ, ਦੇਖੀ ਦੇਣ ਦੇ ਯਾਰ ਸੈਲਫੀ।
ਅੱਜ ਟਿਊਬਵੈੱਲ ਜਿਹੜੇ ਨੇ ਉਹ ਘੱਟ ਚੱਲਦੇ ਨੇ, ਨਹਿਰ ਦੇ ਪਾਣੀ ਨਾਲ ਜਿਹੜਾ ਖੇਤਾਂ ਨੂੰ ਪਾਣੀ ਲੱਗ ਰਿਹਾ।
ਆਹ ਕੋਲੇ ਖੜਾ ਆ।
ਹਰ ਰੋਜ਼ ਬਾਰਾਂ ਤੋਂ ਤੇਰਾਂ ਤਾਂ ਅਸੀਂ ਨਹਿਰੀ ਪਾਣੀ ਨਾਲ ਇੰਨਾ ਨਹਿਰੀ ਪਾਣੀ ਆਮ ਕਰ ਦੇਣਾ ਪੰਜਾਬ 'ਚ, ਜੋ ਟਿਊਬਵੈੱਲ ਖੜ ਗਏ, ਸਾਢੇ ਚੌਦਾਂ ਲੱਖ ਟਿਊਬਵੈੱਲ ਹੈ ਪੰਜਾਬ 'ਚ, ਤਾਂ ਥੱਲੋਂ ਧਰਤੀ 'ਚੋਂ ਪਾਣੀ ਵੀ ਬਚੂ ਤੇ ਗੁਰੂ ਸਾਹਿਬ ਦਾ ਜਿਹੜਾ ਬਚਨ ਅਬਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਹਦੇ ਤੇ ਵੀ ਥੋੜਾ ਜਿਹਾ ਪਹਿਰਾ ਦੇਵਾਂਗੇ ਤੇ ਨਾਲ ਬਿਜਲੀ ਵੀ ਬਚੂਗੀ ਤੇ ਨਾਲ ਜਿਹੜਾ ਉਹ ਪਾਣੀ ਹੈ ਨਹਿਰੀ, ਉਹ ਉਪਜਾਊ ਸ਼ਕਤੀ ਵਾਲਾ ਪਾਣੀ ਹੈ, ਉਹ 'ਚ ਮਿਨਰਲਸ ਆਉਂਦੇ ਨੇ, ਹਨਾ। ਸੋ ਇਸ ਕਰਕੇ ਮੈਂ ਤੁਹਾਡੇ ਨਾਲ ਆ।
ਮਾਨ ਸਾਹਿਬ,
ਮਾਨ ਸਾਹਿਬ ਕਰੂੰਗਾ ਗੱਲ,
ਪੈਸਾ ਪੈਸਾ ਖਾਣ ਵਾਲੀ ਤਾਂ ਤੁਸੀਂ ਭੁੱਲੀ ਜਾਓ, ਪਰ ਹਾਂ, ਜਿਨ੍ਹਾਂ ਨੇ ਖਾਧਾ ਉਹਨਾਂ ਦਾ ਮੈਂ ਇੱਕ ਪੈਸਾ ਵੀ ਨਹੀਂ ਛੱਡਦਾ ਔਰ ਜਨਤਾ ਦਾ ਖਾਧਾ ਹੋਇਆ ਪੈਸਾ ਵਾਪਸ ਲਿਆ ਕੇ,
ਕਰਾਉਂਗੇ ਗੱਲ ਪੂਰੀ ਹੋ
ਆਮ ਆਦਮੀ ਪਾਰਟੀ,
ਜਨਤਾ ਦਾ ਖਾਧਾ ਹੋਇਆ ਪੈਸਾ ਵਾਪਸ ਲਿਆ ਕੇ, ਜਨਤਾ ਦਾ ਖਾਧਾ ਹੋਇਆ ਪੈਸਾ ਵਾਪਸ ਲਿਆ ਕੇ ਜਨਤਾ ਨੂੰ ਹੀ ਦੇਣਾ ਹੈ।
ਰੁਕ ਜਾਓ, ਰੁਕ ਜਾਓ ਯਾਰ, ਰੁਕ ਜਾਓ ਯਾਰ, ਉਹੀ ਪੁਰਾਣੀਆਂ ਗੱਲਾਂ ਯਾਰ, ਇਹ ਤਾਂ ਚੱਲਣੀਆਂ
ਆਮ ਆਦਮੀ ਕਲੀਨਿਕ ਖੋਲਾਂਗੇ, ਸਕੂਲ ਸ਼ਾਨਦਾਰ ਹੋ ਗਏ, ਹਸਪਤਾਲਾਂ 'ਚ ਜਿਹੜੀਆਂ ਦਵਾਈਆਂ ਨੇ ਬਾਹਰੋਂ ਨਹੀਂ ਮਿਲਦੀਆਂ, ਅੰਦਰੋਂ ਹੀ ਮਿਲਣਗੀਆਂ। ਜੇ ਕੋਈ ਦਵਾਈ ਹੈ ਨਹੀਂ, ਡਾਕਟਰ ਬਾਹਰੋਂ ਲੈ ਕੇ ਆਊਗਾ, ਮਰੀਜ਼ ਨਹੀਂ ਜਾਊਗਾ ਬਾਹਰ। ਸੋ ਇਸੇ ਤਰ੍ਹਾਂ ਹੁੰਦਾ ਸੋ ਬਿਲਕੁਲ ਇਸੇ ਤਰ੍ਹਾਂ ਹੁਣ ਇਹ ਦਬ ਦੱਬਣਾ ਚਾਹੁੰਦੇ ਨੇ।
ਨਹੀਂ ਹੁੰਦਾ ਜੀ ਏਦਾਂ ਹੀ।
ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ, ਅਰਵਿੰਦ ਕੇਜਰੀਵਾਲ ਨੂੰ ਤਾਂ ਗ੍ਰਿਫਤਾਰ ਕਰ ਲਓਗੇ, ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ?
ਕਰੂੰਗੇ।
ਉਹਨਾਂ ਦੇ ਨਾਲ ਖੜਾਂਗੇ ਕਿਸਾਨ ਵਾਂਗੂ। ਇਹ ਮੌਕਾ, ਇਹ ਟਾਈਮ ਹੈ ਜੀ, ਸੰਕਟ ਦਾ ਸਮਾਂ ਵਫਾਦਾਰੀਆਂ ਪਰਖ ਦਿੰਦਾ। ਤੁਸੀਂ ਇੰਨੀ ਭਾਰੀ ਗਿਣਤੀ ਚ ਨਾਲ ਖੜੇ ਹੋ ਔਰ ਤੁਹਾਨੂੰ ਮੈਂ ਦੱਸ ਦਿੰਦਾ, ਦੋ ਹਜ਼ਾਰ ਚੌਵੀ ਦੀ
ਮਾਨ ਸਾਹਿਬ,
ਕਰਦਾ ਕਰਦਾ ਕਰਾਉਂਗਾ ਠੀਕ ਆ,
ਇਲੈਕਸ਼ਨ ਦਾ ਸਮਝ ਲਓ ਮੇਰਾ ਇਹ ਪਬਲਿਕ ਦੇ ਵਿੱਚ ਪਹਿਲਾ ਭਾਸ਼ਣ ਇੱਥੋਂ ਸ਼ੁਰੂ ਕੀਤਾ ਚਮਕੌਰ ਸਾਹਿਬ
ਮੈਂ ਵੀ ਕਰਨੀ ਥੋੜਾ ਨੇੜੇ ਹੋ ਜਾਓ, ਹੋਰ ਗਾਹਾਂ ਨੂੰ ਹੋ ਗਈ।
ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਬਕਾਇਦਾ ਪ੍ਰੋਗਰਾਮ ਬਣਾਵਾਂਗੇ।
ਮੁੱਖ ਮੰਤਰੀ ਸਾਹਿਬ,
ਤਾਂ ਹੁਣ ਤੁਸੀਂ ਮੈਨੂੰ ਹੱਥ ਦੇ ਪ੍ਰੋਗਰਾਮ ਬਣਾਵਾਂਗੇ, ਕੋਈ ਨਹੀਂ ਧੱਕਾ ਕਰ ਸਕਦੇ।
ਮੁੱਖ ਮੰਤਰੀ ਸਾਹਿਬ ਜੀ,
ਆਮ ਆਦਮੀ ਪਾਰਟੀ,
ਅਰੇ ਕਿੱਧਰ ਮਾਨ ਸਾਹਿਬ,
ਮਾਨ ਸਾਹਿਬ, ਮਾਨ ਸਾਹਿਬ, ਇੱਕ ਗੱਲ ਕਰਨੀ ਹੈ ਜੀ।
ਸਰਦਾਰ ਭਗਵੰਤ ਸਿੰਘ ਮਾਨ।
ਦਿਨਾਂ ਚ ਮੋਰਿੰਡੇ ਵਾਸਤੇ ਪ੍ਰੋਗਰਾਮ ਬਣਾਵਾਂਗੇ। ਆਪਣਾ ਕੋਈ ਸਮੱਸਿਆਵਾਂ, ਸੁਝਾਅ ਜਿਹੜੇ ਨੇ ਉਹ ਲਿਖ ਕੇ ਰੱਖ ਲਿਓ, ਮੈਨੂੰ ਫੜਾ ਦਿਓ, ਤੇ ਕਿਉਂਕਿ ਜਦੋਂ ਤੇਰਾਂ ਦੀਆਂ ਤੇਰਾਂ ਆ ਗਈਆਂ ਨਾ, ਉਹਦੇ ਨਾਲ ਸ਼ਕਤੀ ਇੰਨੀ ਵੱਧ ਜਾਊਗੀ ਕਿ ਸੈਂਟਰ ਦੀ ਮਜਾਲ ਨਹੀਂ ਹੈਗੀ ਕਿ ਇੱਕ ਪੈਸਾ
ਮਾਨ ਸਾਹਿਬ, ਇੱਕ ਗੱਲ ਕਰਨੀ ਹੈ ਜੀ।
ਬੋਲੇ ਸੋ ਨਿਹਾਲ।
ਮਾਨ ਸਾਹਿਬ, ਇੱਕ ਗੱਲ ਰੱਖਣੀ ਹੈ ਜੀ।
ਜਲਦੀ।
Subscribe to One India channel and never miss an update.